ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਹਾਂਪੁਰਸ਼ ਹੋਏ ਹਨ, ਸੰਤ ਸੰਗਤ ਸਿੰਘ ਜੀ ਕਮਾਲੀਆ ਵਾਲੇ। ਉਹ ਰੋਜ਼ ਗੁਰਦੁਆਰੇ ਗੁਰਬਾਣੀ ਦੀ ਕਥਾ ਕਰਦੇ ਸਨ ਤੇ ਜਗਿਆਸੂਆਂ ਨੂੰ ਸੁਖਮਨੀ ਸਾਹਿਬ ਦੀ ਬਾਣੀ ਨਾਲ ਜੋੜਦੇ ਸਨ। ਇੱਕ ਗੁਰਦੁਆਰਾ ਹੈ ਟੋਭਾ ਭਾਈ ਟੇਕ ਸਿੰਘ। ਇੱਕ ਵਾਰੀ ਮਹਾਂਪੁਰਸ਼ ਕਥਾ ਦੀ ਹਾਜ਼ਰੀ ਭਰ ਕੇ ਬਾਹਰ ਨਿਕਲੇ ਤਾਂ ਜਲੰਧਰ ਦਾ ਰਹਿਣ ਵਾਲਾ ਇੱਕ ਮੁਸਲਮਾਨ ਅਬਦੁਲ ਕਰੀਮ, ਜਿਸ ਦੀ ਪਤਨੀ ਦਾ ਨਾਂ ਇਤਿਹਾਸ ਵਿੱਚ ਲਿਖਿਆ ਹੈ ਨੂਰ ਪਰੀ, ਮਹਾਂਪੁਰਸ਼ਾਂ ਦੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ, ਅੱਲਾ ਵਾਲਿਓ, ਮੇਰੀ ਵੀ ਬੇਨਤੀ ਸੁਣ ਲਵੋ। ਮਹਾਂਪੁਰਸ਼ ਕਹਿਣ ਲੱਗੇ, ਦੱਸ ਕੀ ਕਹਿੰਦਾ ਹੈ? ਉਸ ਦੀਆਂ ਅੱਖਾਂ ਵਿੱਚ ਅੱਥਰੂ ਭਰ ਆਏ। ਕਹਿਣ ਲੱਗਾ, ਮੈਂ ਜਲੰਧਰ ਤੋਂ ਆਇਆ ਹਾਂ। ਸਾਡਾ ਜਲੰਧਰ ਵਿੱਚ ਕਾਰੋਬਾਰ ਸੀ, ਪਰ ਕਿਸਮਤ ਨੇ ਸਾਥ ਨਹੀਂ ਦਿੱਤਾ। ਸਾਡਾ ਦਿਵਾਲਾ ਨਿਕਲ ਗਿਆ ਤੇ ਅਸੀਂ ਬਿਲਕੁਲ ਕੰਗਾਲ ਹੋ ਕੇ ਦਰ-ਦਰ ਭਟਕਦੇ ਅੱਜ ਇੱਥੇ ਪਹੁੰਚੇ ਹਾਂ। 4 ਦਿਨਾਂ ਤੋਂ ਬਿਲਕੁਲ ਭੁੱਖੇ ਹਾਂ। ਕਿਧਰੋਂ ਰੋਟੀ ਵੀ ਨਸੀਬ ਨਹੀਂ ਹੋਈ। ਕੋਈ ਰਹਿਣ ਦੀ ਜਗ੍ਹਾ ਨਹੀਂ, ਸੜਕਾਂ ਤੇ ਰੁਲਦੇ ਪਏ ਹਾਂ। ਮਹਾਂਪੁਰਸ਼ਾਂ ਦੇ ਮਨ ਵਿੱਚ ਦਇਆ ਆਈ। ਉਹ ਉਹਨਾਂ ਨੂੰ ਆਪਣੇ ਡੇਰੇ ਲੈ ਗਏ। ਉੱਥੇ ਪ੍ਰਸ਼ਾਦਾ ਪਾਣੀ ਛਕਾਇਆ, ਚੰਗੇ ਸਾਫ਼ ਬਸਤਰ ਪਹਿਨਣ ਨੂੰ ਦਿੱਤੇ। ਇਸ ਮੁਸਲਮਾਨ ਨੌਜਵਾਨ ਨੇ ਦੇਖਿਆ ਕਿ ਕਈ ਲੋਕ ਮਹਾਂਪੁਰਸ਼ਾਂ ਕੋਲ ਆ ਕੇ ਆਪਣੀਆਂ ਮੁਸ਼ਕਲਾਂ, ਆਪਣੇ ਦੁੱਖ ਦੱਸਦੇ ਸਨ ਤੇ ਮਹਾਂਪੁਰਸ਼ ਉਹਨਾਂ ਨੂੰ ਕੋਈ ਨਾ ਕੋਈ ਗੁਰਬਾਣੀ ਦਾ ਨੇਮ ਬਖਸ਼ ਕੇ ਭੇਜਦੇ ਸਨ। ਇਹ ਹੈ ਤਾਂ ਮੁਸਲਮਾਨ ਧਰਮ ਨਾਲ ਸੰਬੰਧਿਤ ਸਨ, ਪਰ ਇਹ ਸਭ ਦੇਖ ਕੇ ਉਹਨਾਂ ਦੀ ਵੀ ਸ਼ਰਧਾ ਬੱਝ ਗਈ ਤੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਨ ਲੱਗੇ, ਸਾਨੂੰ ਵੀ ਕੋਈ ਐਸੀ ਕਲਾਮ ਬਖਸ਼ੋ ਜਿਸ ਨਾਲ ਸਾਡੀ ਕੰਗਾਲੀ ਦੂਰ ਹੋ ਜਾਵੇ, ਸਾਡੇ ਤੇ ਵੀ ਰਹਿਮਤ ਕਰੋ। ਮਹਾਂਪੁਰਸ਼ਾਂ ਨੇ ਇਹਨਾਂ ਦੀ ਹਾਲਤ ਵੇਖ ਕੇ, ਇਹਨਾਂ ਦੀ ਸ਼ਰਧਾ ਤੇ ਪਿਆਰ ਵੇਖ ਕੇ ਇੱਕ ਦੋ ਮਿੰਟ ਨੇਤਰ ਬੰਦ ਕਰਕੇ ਕੁਝ ਸੋਚਿਆ ਤੇ ਕੁਝ ਪਲਾਂ ਬਾਅਦ ਨੇਤਰ ਖੋਲ੍ਹੇ। ਕੋਲ ਇੱਕ ਸਿੰਘ ਖੜ੍ਹਾ ਸੀ। ਉਸ ਕੋਲੋਂ ਕਾਗਜ਼ ਤੇ ਪੈਨ ਲਿਆ। ਮਹਾਂਪੁਰਸ਼ ਉਰਦੂ ਜਾਣਦੇ ਸਨ। ਉਰਦੂ ਵਿੱਚ ਸੁਖਮਨੀ ਸਾਹਿਬ ਦੀ ਇੱਕ ਪੰਕਤੀ ਲਿਖ ਦਿੱਤੀ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨਉ ਨਿਧ। ਕਿਉਂਕਿ ਮਹਾਂਪੁਰਸ਼ ਅਵਸਥਾ ਵੇਖ ਕੇ ਖੁਰਾਕ ਦਿੰਦੇ ਹਨ। ਸੋਚਿਆ, ਹੋ ਸਕਦਾ ਹੈ ਸਾਰੀ ਬਾਣੀ ਸ਼ੁੱਧ ਨਾ ਪੜ੍ਹ ਸਕੇ। ਇੱਕ ਪੰਕਤੀ ਲਿਖ ਕੇ ਕਿਹਾ, ਦਿਨ ਰਾਤ ਸ਼ਰਧਾ ਨਾਲ ਇਸ ਪੰਕਤੀ ਨੂੰ ਪੜ੍ਹੀ ਜਾਣਾ, ਵਾਹਿਗੁਰੂ ਭਾਗ ਲਗਾਉਣਗੇ। ਉਸ ਨੂੰ ਐਸੀ ਲਗਨ ਲੱਗ ਗਈ ਕਿ ਹਰ ਵਕਤ ਇਹੀ ਪੰਕਤੀ ਜਪਦਾ ਰਿਹਾ ਕਰੇ। ਇਸ ਪੰਕਤੀ ਦੇ ਅਰਥ ਸਮਝਿਓ ਕਿ ਬਾਣੀ ਪੜ੍ਹਨ ਨਾਲ, ਪ੍ਰਭੂ ਨੂੰ ਯਾਦ ਕਰਨ ਨਾਲ ਰਿੱਧੀਆਂ ਸਿੱਧੀਆਂ ਤੇ ਨੌ ਨਿਧੀਆਂ ਦੀ ਪ੍ਰਾਪਤੀ ਹੁੰਦੀ ਹੈ।
ਉਹ ਦੋਵੇਂ ਜੀਅ ਸੰਤਾਂ ਦੇ ਡੇਰੇ ਵਿੱਚ ਹੀ ਰਹਿੰਦੇ ਰਹੇ, ਉੱਥੇ ਸੇਵਾ ਕਰਦੇ ਰਹੇ ਤੇ ਨਾਲ ਇਹ ਪੰਕਤੀ ਪੜ੍ਹਦੇ ਰਹਿਣਾ। ਇਹ ਪੰਕਤੀ ਪੜ੍ਹਦੇ ਅਜੇ 3 ਦਿਨ ਹੀ ਬੀਤੇ ਸਨ, ਚੌਥਾ ਦਿਨ ਚੜ੍ਹਿਆ। ਇੱਕ ਫੌਜੀ ਸੂਬੇਦਾਰ ਗੁਰਦੁਆਰੇ ਦਰਸ਼ਨ ਕਰਨ ਆਇਆ। ਇਹ ਉੱਥੇ ਸੇਵਾ ਕਰ ਰਹੇ ਸਨ। ਉਹਨਾਂ ਦੀ ਨਜ਼ਰ ਇਹਨਾਂ ਤੇ ਪਈ ਤੇ ਪੁੱਛ ਲਿਆ, ਤੁਸੀਂ ਕੌਣ ਹੋ? ਇਸ ਨੇ ਆਪਣੀ ਵਿਥਿਆ ਦੱਸੀ ਕਿ ਕੰਗਾਲ ਹਾਂ, ਦਿਵਾਲਾ ਨਿਕਲਿਆ ਹੈ, ਪਤਨੀ ਨਾਲ ਹੈ, ਰਹਿਣ ਨੂੰ ਕੋਈ ਟਿਕਾਣਾ ਨਹੀਂ, ਬਹੁਤ ਦੁਖੀ ਹਾਂ। ਫੌਜੀ ਸੂਬੇਦਾਰ ਉਹਨਾਂ ਦੀ ਵਿਥਿਆ ਸੁਣ ਕੇ ਕਹਿਣ ਲੱਗਾ, ਮੇਰੇ ਕੋਲ ਬਹੁਤ ਜ਼ਮੀਨਾਂ ਹਨ ਤੇ ਮੈਂ ਫੌਜ ਦੀ ਨੌਕਰੀ ਵਿੱਚ ਹਾਂ। ਜੇ ਤੁਸੀਂ ਮੇਰੇ ਖੇਤਾਂ ਦੀ ਰਖਵਾਲੀ ਦੀ ਜ਼ਿੰਮੇਵਾਰੀ ਲੈ ਲਵੋ ਤਾਂ ਮੈਂ ਤੁਹਾਨੂੰ ਰਹਿਣ ਲਈ ਜਗ੍ਹਾ ਵੀ ਦੇਵਾਂਗਾ ਤੇ 60 ਰੁਪਏ ਮਹੀਨਾ ਤਨਖਾਹ ਵੀ ਦੇਵਾਂਗਾ। ਇਹ 1899 ਦੀ ਵਾਰਤਾ ਹੈ। 60 ਰੁਪਏ ਦਾ ਉਸ ਸਮੇਂ ਬਹੁਤ ਮੁੱਲ ਸੀ। ਉਸ ਨੇ ਕਿਹਾ, ਸਾਨੂੰ ਮਨਜ਼ੂਰ ਹੈ। ਗੌਰ ਕਰਿਓ, ਅਜੇ ਸਿਰਫ 3 ਦਿਨ ਸੁਖਮਨੀ ਸਾਹਿਬ ਦੀ ਸਿਰਫ ਇੱਕ ਪੰਕਤੀ ਦਾ ਜਾਪ ਕੀਤਾ, ਜਿਸ ਨੇ ਕਿਸਮਤ ਦਾ ਦਰਵਾਜ਼ਾ ਖੋਲ੍ਹ ਦਿੱਤਾ। ਉਹ ਦੋਵੇਂ ਜੀਅ ਜਿਨ੍ਹਾਂ ਦੇ ਕਰਮ ਇੰਨੇ ਮਾੜੇ ਹੋ ਗਏ ਸਨ ਕਿ ਜੋ ਕੁਝ ਕੋਲ ਸੀ ਖਤਮ ਹੋ ਚੁੱਕਾ ਸੀ, ਘਰ-ਬਾਰ ਵੀ ਖੁੱਸ ਗਿਆ ਸੀ, ਸੜਕਾਂ ਤੇ ਰੁਲਦੇ ਫਿਰਦੇ ਸਨ, ਖਾਣ ਨੂੰ ਇੱਕ ਦਾਣਾ ਨਹੀਂ। ਸੁਖਮਨੀ ਸਾਹਿਬ ਦੀ ਇੱਕ ਪੰਕਤੀ ਨੇ 3 ਦਿਨਾਂ ਵਿੱਚ ਹੀ ਮਾੜੇ ਕਰਮ ਮਿਟਾ ਦਿੱਤੇ, ਕਿਰਤ ਵੀ ਮਿਲ ਗਈ ਤੇ ਰਹਿਣ ਲਈ ਜਗ੍ਹਾ ਵੀ। ਇਸ ਨੂੰ ਬਿਧ ਕਹਿੰਦੇ ਹਨ। ਉਹ ਮੁਸਲਮਾਨ ਵੀ ਸਮਝ ਗਿਆ ਕਿ ਜਿਹੜੀ ਮੈਨੂੰ ਮਹਾਂਪੁਰਸ਼ਾਂ ਨੇ ਕਲਾਮ ਲਿਖ ਕੇ ਦਿੱਤੀ ਸੀ, ਇਹ ਉਸ ਕਲਾਮ ਨੇ ਆਪਣਾ ਅਸਰ ਕਰਨਾ ਸ਼ੁਰੂ ਕਰ ਦਿੱਤਾ ਹੈ। ਉੱਧਰੋਂ ਉਹ ਫੌਜੀ ਸੂਬੇਦਾਰ ਵੀ ਸੋਚਣ ਲੱਗਾ ਕਿ ਗੁਰੂ ਨਾਨਕ ਦਾ ਘਰ ਕੈਸਾ ਹੈ। ਮੈਂ ਬੰਦਾ ਲੱਭਦਾ ਪਿਆ ਸੀ, ਇਹ ਕੰਮ ਲੱਭਦਾ ਪਿਆ ਸੀ ਤੇ ਗੁਰੂ ਨਾਨਕ ਨੇ ਆਪਣੀ ਦਹਿਲੀਜ਼ ਤੇ ਦੋਵਾਂ ਦਾ ਮੇਲ ਕਰਵਾ ਦਿੱਤਾ ਹੈ। ਸਤਿਪੁਰਸ਼ਾਂ ਕੋਲੋਂ ਆਗਿਆ ਲੈ ਕੇ ਦੋਵੇਂ ਜੀਅ ਫੌਜੀ ਸੂਬੇਦਾਰ ਨਾਲ ਉਸ ਦੇ ਪਿੰਡ ਚਲੇ ਗਏ। ਉੱਥੇ ਜਾ ਕੇ ਬੜੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰਦਾ ਰਿਹਾ। ਹੁਣ ਇੱਥੇ ਇੱਕ ਬਾਰੀਕੀ ਹੈ। ਸਾਡੀ ਜ਼ਿੰਦਗੀ ਵਿੱਚ ਆਮ ਤੌਰ ਤੇ ਇਹ ਕਮੀ ਆ ਜਾਂਦੀ ਹੈ। ਇਹ ਮੁਸਲਮਾਨ ਜਿੱਥੇ ਕੰਮ ਕਰਦਾ ਸੀ, ਉੱਥੇ ਉਸ ਪੰਕਤੀ ਦਾ ਜਾਪ ਵੀ ਨਹੀਂ ਛੱਡਿਆ। ਨਾਲ ਨਾਲ ਖੇਤੀਬਾੜੀ ਦੀ ਨਿਗਰਾਨੀ ਕਰਨੀ ਤੇ ਨਾਲ ਹਰ ਵਕਤ ਉਹ ਪੰਕਤੀ ਸਾਰਾ ਦਿਨ ਪੜ੍ਹਦੇ ਰਹਿਣਾ। ਉਸ ਪੰਕਤੀ ਦੇ ਸਦਕਾ ਜ਼ਮੀਨਾਂ ਵਿੱਚੋਂ ਫਸਲ ਵੀ ਦੁੱਗਣੀ ਹੋ ਗਈ। ਦਾਸ ਵਿਸ਼ਵਾਸ ਨਾਲ ਲਿਖ ਰਿਹਾ ਹੈ, ਤੁਹਾਡੀਆਂ ਵੀ ਜੇਕਰ ਕਿਸੇ ਦੀਆਂ ਫਸਲਾਂ ਹੋਣ, ਖੇਤੀਬਾੜੀ ਦਾ ਕੰਮ ਹੋਵੇ, ਜੇਕਰ ਆਪਣੇ ਘਰ ਸੁਖਮਨੀ ਸਾਹਿਬ ਦਾ ਪਾਠ ਅੱਗੇ ਜਲ ਰੱਖ ਕੇ ਕਰਕੇ ਉਹ ਜਲ ਖੇਤੀ ਵਿੱਚ ਤਰੌਂਕਦੇ ਰਹੋ, ਜ਼ਰੂਰ ਫਸਲ ਦੁੱਗਣੀ ਹੋਵੇਗੀ। ਇਹ ਬਾਣੀ ਵਿੱਚ ਬਖਸ਼ਿਸ਼ ਹੈ। ਗੱਲ ਤਾਂ ਸਿਦਕ ਦੀ ਹੈ, ਵਿਸ਼ਵਾਸ ਦੀ ਹੈ। ਫੌਜੀ ਸੂਬੇਦਾਰ ਫਸਲ ਵੇਖ ਕੇ ਇੰਨਾ ਪ੍ਰਸੰਨ ਹੋਇਆ ਕਿ ਉਹਨਾਂ ਦੀ ਤਨਖਾਹ ਵਧਾ ਕੇ 70 ਰੁਪਏ ਕਰ ਦਿੱਤੀ। ਉਸ ਨੇ ਇਹ ਪੰਕਤੀ ਪੜ੍ਹਨੀ ਨਹੀਂ ਛੱਡੀ। ਜਿਵੇਂ-ਜਿਵੇਂ ਇਹ ਪੰਕਤੀ ਪੜ੍ਹੀ ਜਾਵੇ, ਤਰੱਕੀ ਉਸ ਦੇ ਕਦਮ ਚੁੰਮਦੀ ਜਾਵੇ। ਫੌਜੀ ਸੂਬੇਦਾਰ ਬਹੁਤ ਸਾਰੀਆਂ ਜ਼ਮੀਨਾਂ ਦਾ ਮਾਲਕ ਸੀ, ਜ਼ਮੀਨਾਂ ਵੀ ਦਿੰਦਾ ਸੀ। ਕਹਿੰਦੇ ਹਨ, ਅਗਲੇ ਸਾਲ ਸੂਬੇਦਾਰ ਨੇ ਮੁਸਲਮਾਨ ਨੂੰ ਜ਼ਮੀਨ ਠੇਕੇ ਤੇ ਦੇ ਦਿੱਤੀ ਤੇ ਕਿਹਾ ਕਿ ਤੂੰ ਮੈਨੂੰ ਠੇਕਾ ਦੇ ਦੇਵੀਂ, ਬਾਕੀ ਜੋ ਬਚ ਜਾਵੇ ਉਹ ਤੇਰਾ। ਉਸ ਮੁਸਲਮਾਨ ਨੇ ਉਸ ਠੇਕੇ ਦੀ ਜ਼ਮੀਨ ਤੇ ਖੇਤੀਬਾੜੀ ਸ਼ੁਰੂ ਕੀਤੀ। ਸੁਖਮਨੀ ਸਾਹਿਬ ਦੀ ਪੰਕਤੀ ਦੇ ਜਾਪ ਦੀ ਐਸੀ ਬਖਸ਼ਿਸ਼ ਕਿ ਮਿੱਟੀ ਨੂੰ ਹੱਥ ਪਾਵੇ ਤਾਂ ਸੋਨਾ ਬਣ ਜਾਵੇ। 2-4 ਸਾਲਾਂ ਵਿੱਚ ਹੀ ਕਈ ਜ਼ਮੀਨਾਂ ਦਾ ਮਾਲਕ ਬਣ ਗਿਆ। ਸਾਰੇ ਪਿੰਡ ਵਿੱਚ ਇਸ ਦਾ ਬਹੁਤ ਮਾਣ ਸਤਿਕਾਰ ਹੋ ਗਿਆ। ਪਿੰਡ ਵਾਲਿਆਂ ਨੇ ਇਸ ਨੂੰ ਪਿੰਡ ਦਾ ਨੰਬਰਦਾਰ ਬਣਾ ਦਿੱਤਾ। ਇੰਨਾ ਸਭ ਕੁਝ, ਮਾਇਆ ਵੀ, ਮਾਣ ਸਤਿਕਾਰ ਵੀ ਮਿਲਣ ਦੇ ਬਾਵਜੂਦ ਇਸ ਨੇ ਪੰਕਤੀ ਦਾ ਜਾਪ ਨਹੀਂ ਛੱਡਿਆ। ਕਹਿੰਦੇ ਹਨ, ਕੋਈ 10 ਸਾਲ ਬਾਅਦ 1909 ਈਸਵੀ ਵਿੱਚ ਇਹ ਮੁਸਲਮਾਨ ਸਰੀਰ ਆਪਣੀ ਪਤਨੀ ਨੂੰ ਲੈ ਕੇ ਫਿਰ ਉਹਨਾਂ ਮਹਾਂਪੁਰਸ਼ਾਂ ਕੋਲ ਗਿਆ। ਮੁਲਾਕਾਤ ਹੋਈ, ਨਮਸਕਾਰ ਕੀਤੀ ਤੇ ਆਖਿਆ, ਮਹਾਂਪੁਰਸ਼ੋ, ਮੈਂ ਉਹੀ ਅਬਦੁਲ ਕਰੀਮ ਖਾਂ ਹਾਂ, ਜਿਸ ਨੂੰ 10 ਸਾਲ ਪਹਿਲਾਂ ਕੰਗਾਲੇ ਦੀ ਹਾਲਤ ਵਿੱਚ ਆਪ ਜੀ ਨੇ ਇੱਕ ਕਲਾਮ ਬਖਸ਼ੀ ਸੀ। ਉਸ ਕਲਾਮ ਦੇ ਸਦਕਾ, ਜਾਪ ਦਾ ਸਦਕਾ ਅੱਜ ਮੈਂ 4 ਮੁਰੱਬੇ ਜ਼ਮੀਨ ਦਾ ਮਾਲਕ ਹਾਂ ਤੇ ਸਾਰੇ ਪਿੰਡ ਦਾ ਨੰਬਰਦਾਰ ਹਾਂ। ਮੇਰੇ ਕੋਲ ਹੁਣ ਆਪਣਾ ਘਰ ਵੀ ਬਣ ਗਿਆ ਹੈ, ਪੁੱਤਰ ਵੀ ਮੇਰੇ ਵਿਹੜੇ ਖੇਡਦੇ ਹਨ। ਤੁਹਾਡੀ ਬਖਸ਼ੀ ਹੋਈ ਉਸ ਕਲਾਮ ਦੇ ਸਦਕਾ ਮੈਨੂੰ ਹਰ ਦੁਨਿਆਵੀ ਦਾਤ ਪ੍ਰਾਪਤ ਹੋਈ ਹੈ। ਇਸ ਲੋਕ ਦੇ ਸਾਰੇ ਸੁੱਖ ਪ੍ਰਾਪਤ ਹੋ ਗਏ ਹਨ। ਹੁਣ ਕਿਰਪਾ ਕਰੋ, ਕੋਈ ਐਸੀ ਕਲਾਮ ਬਖਸ਼ੋ ਜਿਸ ਨਾਲ ਮੇਰਾ ਪਰਲੋਕ ਵੀ ਸੁਧਰ ਜਾਵੇ। ਮਹਾਂਪੁਰਸ਼ਾਂ ਨੇ ਇਸ ਤੋਂ ਅਗਲੀ ਪੰਕਤੀ ਲਿਖ ਕੇ ਦਿੱਤੀ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਤੇ ਆਖਿਆ, ਸਾਰਾ ਦਿਨ ਪਹਿਲੀ ਪੰਕਤੀ ਦਾ ਜਾਪ ਕਰਿਆ ਕਰ ਤੇ ਰਾਤ ਨੂੰ ਘੰਟਾ 2 ਘੰਟੇ ਦੂਸਰੀ ਪੰਕਤੀ ਪੜ੍ਹਿਆ ਕਰ, ਤੇਰਾ ਅੱਗਾ ਵੀ ਸਵਾਰਿਆ ਜਾਵੇਗਾ। ਉਸ ਮੁਸਲਮਾਨ ਨੂੰ ਇਹਨਾਂ ਪੰਕਤੀਆਂ ਦਾ ਸਦਕਾ ਸੁਖਮਨੀ ਸਾਹਿਬ ਨਾਲ ਇੰਨਾ ਪਿਆਰ ਹੋ ਗਿਆ, ਇੰਨੀ ਸ਼ਰਧਾ ਬਣ ਗਈ ਕਿ ਸਮਾਂ ਪਾ ਕੇ ਉਸ ਨੇ ਉਰਦੂ ਦਾ ਸੁਖਮਨੀ ਸਾਹਿਬ ਦਾ ਗੁਟਕਾ ਲਿਆ ਕੇ ਉੱਚੇ ਸੁੱਚੇ ਅਸਥਾਨ ਤੇ ਰੱਖ ਦਿੱਤਾ ਤੇ ਹੌਲੀ-ਹੌਲੀ ਪੂਰਾ ਪਾਠ ਸਿੱਖ ਲਿਆ। ਆਪ ਵੀ, ਪਤਨੀ ਵੀ, ਬੱਚੇ ਵੀ ਇਸ ਮਹਾਨ ਬਾਣੀ ਦਾ ਨੇਮ ਨਾਲ ਪਾਠ ਕਰਦੇ ਰਹੇ ਤੇ ਆਪਣਾ ਲੋਕ ਤੇ ਪਰਲੋਕ ਸਵਾਰ ਲਿਆ।
ਵੇਖੋ, ਇੱਕ ਮੁਸਲਮਾਨ ਨੇ ਵੀ ਇਸ ਰਹਿਮਤਾਂ ਭਰੀ ਦਰਗਾਹੀ ਬਾਣੀ ਦਾ ਆਸਰਾ ਲਿਆ ਤਾਂ ਉਸ ਦੇ ਵੀ ਚੰਗੇ ਕਰਮ ਬਣ ਗਏ, ਲੋਕ ਪਰਲੋਕ ਸੁਖੀ ਸੁਹੇਲਾ ਹੋ ਗਿਆ। ਕੋਈ ਪੜ੍ਹੇ ਸਹੀ ਇਸ ਬਾਣੀ ਨੂੰ ਸਿਦਕ ਦੇ ਨਾਲ, ਇਹ ਬਾਣੀ ਕਰਮ ਵੀ ਬਦਲਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।